ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦੋਦਾ ਤਾਲ, ਪਾਤਸ਼ਾਹੀ ਦਸਵੀਂ, ਗੁਰੂ ਕੀ ਢਾਬ ਮੱਤਾ, ਜਿੱਥੇ ਹਰ ਸਾਲ ਲੋੜਵੰਦ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਆ ਜਿਹੜੇ ਉਹ ਕੀਤੇ ਜਾਂਦੇ ਆ। ਐਤਕੀ ਵਾਰ ਜਿਹੜਾ 1100 ਜਿਹੜੇ ਸਮੂਹਕ ਲੋੜਵੰਦ ਲੜਕੀਆਂ ਦੀਆਂ ਜਿਹੜੇ ਸ਼ਾਦੀਆਂ, 1100 ਲੜਕੀਆਂ ਦਾ 22 ਮਾਰਚ 2026 ਨੂੰ ਹਿਊਮਨ ਰਾਇਟਸ ਅਵੇਅਰਨੈਸ ਸੰਸਥਾ ਪੰਜਾਬ ਵੱਲੋਂ ਜੋ ਆਨੰਦ ਕਾਰਜ ਕੀਤੇ ਜਾ ਰਹੇ ਆ, ਜਿਸ ਦੇ ਚੇਅਰਮੈਨ ਸਾਡੇ ਨਾਲ ਖੜੇ ਆ ਸਰਦਾਰ ਗੁਰਲਾਲ ਸਿੰਘ ਲਾਲੀ ਚੇਅਰਮੈਨ ਸਾਹਿਬ, ਬਹੁਤ ਬਹੁਤ ਧੰਨਵਾਦ, ਜਿਹੜੇ ਬੜੇ ਵੱਡੇ ਉਪਰਾਲੇ ਕਰਦੇ ਆ। ਇੱਧਰ ਸਹਿਯੋਗੀ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬਾਨ ਡਾਕਟਰ ਜਸਪਾਲ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਗੁਰੂ ਕੀ ਢਾਬ ਇੱਥੋਂ ਦੇ ਹੈੱਡ ਗ੍ਰੰਥੀ ਸਤਿਕਾਰਯੋਗ ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ। ਸੋ ਸਾਰੇ ਹੀ ਗੁਰਦੁਆਰੇ ਪ੍ਰਬੰਧਕ ਕਮੇਟੀ ਸਹਿਯੋਗ ਨਾਲ ਤੇ ਮੈਂ ਆਪ ਸੰਗਤਾਂ ਨੂੰ ਬੇਨਤੀ ਕਰਾਂ ਕਿ ਇਸ ਮਹਾਨ ਯੱਗ ਵਿੱਚ, ਇਹ ਬਹੁਤ ਵੱਡਾ ਯੱਗ ਆ, ਕੰਨਿਆ ਦਾਨ ਮਹਾਦਾਨ ਹੈ। ਇਸ ਵੱਡੇ ਯੱਗ ਦੇ ਵਿੱਚ ਇਹ ਯੋਗਦਾਨ ਪਾ ਕੇ ਸੋ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਅਤੇ ਵੱਧ ਤੋਂ ਵੱਧ ਜਿਹੜੇ ਇਹ ਫਾਰਮ ਭਰਾ ਕੇ ਸੇਵਾ ਜਿਹੜੀ ਇਹ ਜ਼ਰੂਰ ਪ੍ਰਾਪਤ ਕਰੋ, ਕਿਉਂਕਿ ਨਾਲ ਇਹ ਸੁਨੇਹੇ ਪਹੁੰਚਾਓ, ਵੀਡੀਓ ਸ਼ੇਅਰ ਕਰਕੇ ਸੁਨੇਹੇ ਪਹੁੰਚਾਓ ਜਾਂ ਘਰ ਘਰ ਇਹ ਫਾਰਮ ਇਹ ਪਹੁੰਚਾਓ ਤੇ ਇਹ ਜਾਂ ਤਾਂ ਕਰਕੇ ਜਿਹੜਾ ਇਹ ਵੱਡਾ ਟੀਚਾ ਜਿਹੜਾ 1100 ਲੜਕੀਆਂ ਦਾ ਇਹ ਟੀਚਾ ਪੂਰਾ ਕੀਤਾ ਜਾ ਸਕੇ। 1100 ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ, ਸਕੈਨਰ ਵੀ ਇੱਧਰ ਸਾਡੇ ਕੋਲੇ ਹੈ ਤੇ ਸਕੈਨਰ ਰਾਹੀਂ ਜਿਹੜੀ ਸੇਵਾ ਜਿਹੜੀ ਉਹ ਤੁਸੀਂ ਪਹੁੰਚਾ ਸਕਦੇ ਹੋ। ਕਿਸੇ ਨੇ ਕੋਈ ਸਮਾਨ ਵੀ ਦੇਣਾ ਜ਼ਰੂਰਤਮੰਦ ਲੜਕੀਆਂ ਵਾਸਤੇ, ਜਿਵੇਂ ਕਿ ਪੇਟੀ, ਅਲਮਾਰੀ, ਬੈੱਡ, ਬਾਕਸ ਬੈੱਡ, ਤੇ ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਤੇ ਸੰਗਤ ਦੇ ਸਹਿਯੋਗ ਦੇ ਨਾਲ, ਕਿਉਂਕਿ ਗੁਰਦੁਆਰਾ ਸਾਹਿਬ ਵੱਲੋਂ ਹਮੇਸ਼ਾ ਹੀ ਬੜੇ ਵੱਡੇ ਉਪਰਾਲੇ, ਗੁਰਦੁਆਰਾ ਦੋਦਾ ਤਾਲ ਪਾਤਸ਼ਾਹੀ ਦਸਵੀਂ ਵੱਲੋਂ ਇਹ ਬੜੇ ਵੱਡੇ ਉਪਰਾਲੇ ਜਿਹੜੇ ਬਹੁਤ ਵੱਡੇ ਕੀਤੇ ਜਾਂਦੇ ਆ। ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਹੜੀ ਸੇਵਾ ਇਹ ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ ਵਿਖੇ ਪਹੁੰਚਾਓ ਅਤੇ ਨਾਲ ਇਹ ਸੰਸਥਾ ਦੇ ਚੇਅਰਮੈਨ ਗੁਰਲਾਲ ਸਿੰਘ ਲਾਲੀ ਜੀ, ਇਹ ਆਪਣੇ ਮੋਬਾਈਲ ਨੰਬਰ ਜਿਹੜੇ ਇਹ ਵੀ ਦਿਖਾ ਦਿਓ, ਇਹ ਮੋਬਾਈਲ ਨੰਬਰਾਂ ਦੇ ਉੱਤੇ ਵੀ ਸੰਪਰਕ ਕਰਕੇ ਇਹ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। 22 ਮਾਰਚ 2026 ਨੂੰ ਇਹ ਆਨੰਦ ਕਾਰਜ ਕੀਤੇ ਜਾ ਰਹੇ ਆ ਤੇ ਫਾਰਮ ਆ ਜਿਹੜੇ ਅੱਜ ਵੀ ਭਰੇ ਜਾ ਰਹੇ ਆ ਤੇ ਇਹ ਫਾਰਮ ਆ ਜਿਹੜੇ ਹਰ ਮੱਸਿਆ ਨੂੰ, ਹਰ ਪੁੰਨਿਆ ਨੂੰ, ਹਰ ਸੰਗਰਾਂਦ ਨੂੰ ਇੱਥੇ ਜਦੋਂ ਵੀ ਆ ਕੇ ਫਾਰਮ ਭਰਾ ਸਕਦੇ ਹੋ। ਬਾਕੀ ਇੱਧਰ ਗੁਰਲਾਲ ਸਿੰਘ ਲਾਲੀ ਕੋਟਕਪੂਰੇ ਵਾਲੇ, ਇਹਨਾਂ ਦੇ ਨਾਲ ਵੀ ਜੋ ਸੰਬੰਧ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।